ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਈ ਅੰਮ੍ਰਿਤਪਾਲ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਸੱਤ ਸਾਥੀਆਂ ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਇਹ ਵੀ ਖਬਰ ਆ ਰਹੀ ਹੈ, ਵੱਖ-ਵੱਖ ਚੈਨਲਾਂ ਵੱਲੋਂ ਇਹ ਸਪਸ਼ਟੀਕਰਨ ਦਿੱਤੇ ਜਾ ਰਹੇ ਨੇ ਕਿ ਪੱਚੀ ਮਾਰਚ ਨੂੰ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦਾ ਸਾਥੀ ਪਿੱਪਲਪ੍ਰੀਤ ਪੰਜਾਬ ਦੇ ਵਿੱਚ ਸ਼ਿਰਕਤ ਕਰਨਗੇ। ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਡੱਕਿਆ ਜਾ ਸਕਦਾ ਹੈ। ਲੇਕਿਨ ਇੱਧਰ ਹਰਪਾਲ ਸਿੰਘ ਖਾਰਾ, ਜੋ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਦੇ ਵਕੀਲ ਨੇ, ਰਾਜਾ ਸਾਂਸੀ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਗਈ ਭਾਈ ਅੰਮ੍ਰਿਤਪਾਲ ਖਾਲਸਾ ਦੇ ਸੱਤ ਸਾਥੀਆਂ ਦੇ ਨਾਲ। ਯਾਨੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀ ਜਦੋਂ ਆਏ ਸੀ, ਉਹ ਤਿੰਨ ਦਿਨਾਂ ਦੇ ਰਿਮਾਂਡ ਤੇ ਚਲੇ ਗਏ ਸੀ, ਕਿਉਂਕਿ ਮਾਮਲਾ ਹੈ ਤੇਈ ਫਰਵਰੀ ਦੋ ਹਜ਼ਾਰ ਤੇਈ ਦਾ, ਜਦੋਂ ਅਜਨਾਲਾ ਦੇ ਇੱਕ ਥਾਣੇ ਉੱਤੇ ਧਾਵਾ ਬੋਲਿਆ ਗਿਆ ਸੀ। ਭਾਈ ਅੰਮ੍ਰਿਤਪਾਲ ਖਾਲਸਾ, ਉਸ ਦੇ ਸਾਥੀਆਂ ਅਤੇ ਢਾਈ ਸੌ ਤੋਂ ਤਿੰਨ ਸੌ ਬੰਦਾ ਹੋਰ ਸੀ, ਯਾਨੀ ਕਿ ਧੱਕੇ ਦੇ ਨਾਲ ਜਿਹੜਾ ਬੰਦਾ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਅਜਨਾਲਾ ਥਾਣੇ ਦੇ ਵਿੱਚ, ਉਸ ਨੂੰ ਧੱਕੇ ਦੇ ਨਾਲ ਛੁਡਵਾ ਕੇ ਲੈ ਗਏ ਸੀ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀ। ਉਸ ਦੇ ਤਹਿਤ ਹੀ ਭਾਈ ਅੰਮ੍ਰਿਤਪਾਲ ਖਾਲਸਾ ਉੱਤੇ ਐਨਐਸਏ ਲੱਗੀ ਹੋਈ ਹੈ। ਸੱਤ ਸਾਥੀ ਬਾਹਰ ਆਏ ਨੇ, ਬਾਹਰ ਆਉਣ ਤੇ ਉਹਨਾਂ ਨੂੰ ਰਾਜਾ ਸਾਂਸੀ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਹਰਪਾਲ ਸਿੰਘ ਖਾਰਾ, ਜੋ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਦੇ ਵਕੀਲ ਨੇ, ਉਹਨਾਂ ਨੇ ਅੱਜ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਤੋਂ ਬਾਅਦ ਦੱਸਿਆ ਕਿ ਸਾਡੇ ਕੋਲ ਰਿਮਾਂਡ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਵੇਂ ਚੜ੍ਹਿਆ ਕੰਮ ਨੂੰ ਨੇਪਰੇ, ਕਿਸ ਤਰ੍ਹਾਂ ਹਮਲਾ ਕੀਤਾ ਗਿਆ, ਕਿਹਨੇ ਤੁਹਾਨੂੰ ਭਰਮਾਇਆ। ਉਹਨੇ ਕਿਹਾ ਕਿ ਅਮਾਨ ਜਿਹੜੇ ਹਰਪਾਲ ਸਿੰਘ ਖਾਰਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਿਹੜੇ ਸੱਤ ਸਾਥੀ ਨੇ, ਹੁਣ ਇਹਨਾਂ ਦਾ ਰਿਮਾਂਡ ਜਿਹੜਾ ਹੈ ਖਤਮ ਹੋ ਗਿਆ ਹੈ, ਅਰਜ਼ੀ ਅਸੀਂ ਲਗਾ ਦਿੱਤੀ ਹੈ। ਇਸ ਤੋਂ ਇਲਾਵਾ ਹੁਣ ਇਹਨਾਂ ਨੂੰ ਜਿਹੜਾ ਹੈ ਰਿਮਾਂਡ ਅੱਗੇ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਨਹੀਂ ਮਿਲੇਗਾ। ਬਣਦੀਆਂ ਧਾਰਾਵਾਂ ਉਹਨਾਂ ਨੇ ਨਹੀਂ ਦੱਸੀਆਂ। ਉਹਨਾਂ ਨੇ ਕਿਹਾ ਅਸੀਂ ਇੱਕ ਪਟੀਸ਼ਨ ਦਾਇਰ ਕਰ ਦਿੱਤੀ ਹੈ ਇਹਨਾਂ ਸੱਤਿਆਂ ਸਾਥੀਆਂ ਨੂੰ ਲੈ ਕੇ ਕਿ ਇਹਨਾਂ ਦੀ ਐਨਐਸਏ ਖਤਮ ਹੋ ਗਈ ਹੈ। ਇਹਨਾਂ ਨੇ ਜਿਹੜਾ ਹਮਲਾ ਥਾਣੇ ਤੇ ਕੀਤਾ, ਉਸ ਕੇਸ ਦੇ ਵਿੱਚ ਹੀ ਇਹਨਾਂ ਨੇ ਦੋ ਸਾਲ ਐਨਐਸਏ ਜਿਹੜੇ ਲਗਾਏ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਕੋਈ ਉੱਥੇ ਮੰਨ ਲਓ ਸੈਰ ਸਪਾਟਾ ਜਾਂ ਪਿਕਨਿਕ ਜਾਂ ਗੁੱਲੀ ਡੰਡਾ ਤਾਂ ਖੇਡਣ ਗਏ ਨਹੀਂ ਹੋਏ ਸੀ। ਮਾਮਲਾ ਤਾਂ ਅਜਨਾਲਾ ਥਾਣੇ ਦਾ ਹੀ ਹੈ। ਇਸ ਲਈ ਭਾਈ ਅੰਮ੍ਰਿਤਪਾਲ ਖਾਲਸਾ ਦੇ ਜਿਹੜੇ ਵਕੀਲ ਨੇ ਹਰਪਾਲ ਸਿੰਘ ਖਾਰਾ, ਉਹਨਾਂ ਵੱਲੋਂ ਅੱਜ ਗੱਲਬਾਤ ਜਾ ਕੇ ਕੀਤੀ ਗਈ ਭਾਈ ਅੰਮ੍ਰਿਤਪਾਲ ਖਾਲਸਾ ਦੇ ਸੱਤ ਸਾਥੀਆਂ ਦੇ ਨਾਲ ਰਾਜਾ ਸਾਂਸੀ ਦੀ ਜੇਲ੍ਹ ਦੇ ਵਿੱਚ, ਅਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੋਜ਼ਿਟਿਵ ਜਿਹੜੇ ਰਿਜ਼ਲਟ ਆਉਣਗੇ, ਜਲਦੀ ਹੀ ਪੰਜਾਬ ਦੀ ਜੇਲ੍ਹਾਂ ਦੇ ਵਿੱਚੋਂ ਇਹ ਰਿਹਾਅ ਹੋ ਜਾਣਗੇ, ਕਿਉਂਕਿ ਕੁੱਲ ਮਿਲਾ ਕੇ ਇਹ ਆਪਣੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਐਨਐਸਏ ਦੇ ਤਹਿਤ ਪੂਰੀਆਂ ਕਰ ਚੁੱਕੇ ਨੇ। ਧੰਨਵਾਦ।